ਨਾਮ ਲਖਵਿੰਦਰ ਸਿੰਘ ਹੈ ਜੀ ਪਿੰਡ ਦਿਨਘੇੜੀ ਆ ਜੀ ਮੇਰਾ ਛੋਟਾ ਬ੍ਰਦਰ ਸੀਗਾ ਜੀ ਬੱਸ ਕਨੈਕਟਰ ਸੀਗਾ ਤੇ 40 ਸਾਲ ਦੀ ਉਮਰ ਸੀਗੀ ਜੀ ਕੀ ਘਟਨਾ ਵਾਪਰੀ ਜੀ ਘਟਨਾ ਵਾਪਰੀ ਆ ਜੀ ਜਾਮ ਲੱਗਿਆ ਸੀਗਾ ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਆ ਸੀਗਾ ਡਰਾਈਵਰ ਨੇ ਪਿੱਛੇ ਪੈਕ ਫੇਟ ਲੱਗਨ ਕਾਰਨ ਉਹਦੀ ਡੈਥ ਹੋ ਗਈ ਕੀ ਉਹ ਘਟਨਾ ਹੈ ਹਾਂਜੀ ਮੈਨੂੰ ਕਿੰਨੇ ਚਿਰ ਹੋਏ ਨੇ ਬੇ ਤਿੰਨ ਸਾਲ ਹੋਏ ਤੇ ਬਸ ਦੀ ਬੱਚੇ ਇੱਥੇ ਇੱਕ ਬੱਚਾ ਜੀ ਇੰਨੇ ਧੋਕਸਾਲ ਦੀ ਗੱਡੀ ਆ ਜੀ। ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ? ਹਾਂ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਸਮਿਖੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਜੀ। ਕੀ ਨਾਮ ਸੀ ਉਹਨਾਂ ਜੀ ਉਮਰ ਕਿੰਨੀ ਸੀ? ਰਣਜੀਤ ਸਿੰਘ ਨਾਂ ਆ ਜੀ। ਹਾਂ 35 ਸਾਲ ਉਮਰ ਦੇ ਸੀ ਜੀ। ਕੀ ਕੰਮ ਕਰਦੇ ਸੀਗੇ? ਜੀ ਕਨੈਕਟਰ ਹੀ ਕਰਦੇ। ਕਿੱਥੋਂ ਕਿੱਥੇ ਜਾ ਰਹੇ ਸੀ ਕੀ ਕੀ ਘਟਨਾ ਪੱਪੜੀ ਹੈ? ਜੀ ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ। ਰਾਜ ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ। ਡਰਾਈਵਰ ਦੀ ਹੰਗਾਈਲੀ ਨਾ ਜੀ। ਪਿੱਛੇ ਆ ਗਿਆ ਕਨੈਕਟਰ ਕਨੈਕਟਰ ਦੀ ਉੱਥੇ ਮੌਕੀ ਦੀ ਮੋਟਰ ਗੱਡੀ ਉੱਪਰ ਚੜ ਗਈ ਹਾਂਜੀ ਗੱਡੀ ਬੈਕ ਕਰਦੇ ਤੋ ਉੱਪਰ ਚੜ ਗਈ ਇੱਕ ਕਾਰਵਾਈ ਕੀਤੀ ਸੀ ਹਾਂਜੀ ਕਾਰਵਾਈ ਕੀਤੀ ਸੀ ਤੇ ਪੁਲਿਸ ਰਿਪੋਰਟ ਹੋ ਡਾਕਟਰ ਗੁਰਦੀਪ ਸਰ ਆ ਇੱਕ ਐਕਸੀਡੈਂਟ ਆਇਆ ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਟਿੱਟਰ ਸਿੱਧਾ ਤੇ ਮੇਰੇ ਕੋਲ ਬਰਾਡ ਡਾਟ ਆਇਆ ਐਕਸੀਡੈਂਟ ਕਰਕੇ ਦਿੱਤਾ ਹੈ ਕੀ ਗੱਲ ਹੈ ਜੀ ਕਿਵੇਂ ਤੈਂਟ ਕੀ ਐਕਸੀਡੈਂਟ ਹੋ ਗਿਆ ਸਰ ਮੈਂ ਜਦੋਂ ਉਹਦਾ ਸੀਪੀਆ ਕਰਕੇ ਹੋ ਸਕਦੀ ਹੈ ਮੈਂ ਜਦੋਂ ਸੀਪੀਆ ਕਰ ਰਿਹਾ ਸੀਗਾ ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਚੈਸਟ ਇੰਜਰੀ ਹੋਈ ਹੈ ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕਨਫਰਮ ਹੋਏਗੀ ਕਿ ਕੌਜ਼ ਆਫ ਡੈਥ ਕੀ ਹੈ ਕਰਨੇ ਕੋਈ ਨਹੀਂ ਘਟਨਾ ਹੈਗੀ ਜੀ ਸਰੇ ਕੁਝ ਤਕਰੀਬਨ 11:30 11:30 ਇਨਕੀ ਇਹਦਾ ਸਿਚੁਏਸ਼ਨ 40 ਇਅਰਸ ਇਹਦਾ ਨਾਮ ਰਜੀਤ ਸਿੰਘ ਹੈ 40 ਸਾਲ ਦੀ ਉਮਰ ਹੈ ਪਤੇਗੜ ਸਾਹਿਬ ਪਿੰਡ ਦੇ ਉਹਨਾਂ ਸਤੇਗੜ ਸਾਹਿਬ ਦੇ ਉਸ ਦਾ ਡਰਾਈਵਰ ਅਰਵਿੰਦੀਪ ਸਿੰਘ ਬੱਸ ਨੰਬਰ ਪੀਰਟਨ ਡੀ ਕੇ 877 ਦੇ ਨਾਲ ਸਮਾਪਤ ਹਰਪੀਸਨ ਸੁੰਨੀ ਜੇਕਰ ਆਕਰੈਕਟਰ ਸੀਗਾ ਇਹ ਬੱਸ ਪਿੱਛੇ ਜਾ ਰਹੀ ਹੈ ਅਰਵਿੰਦੀਪ ਸਿੰਘ ਸਮਾਹ ਹਾਕਸ ਸਿੰਘ ਬਸੀ ਤਨਹਿੜੀ ਪੀਐਸਮਲੋਂ ਤੇ ਲੱਭਤ ਕਰਦੇ ਇਹ ਵੀ ਲਗਦਾ ਮਹਾਤਿ ਮੌਤ ਦੇ ਮੌਤ ਹੋ ਗਈ ਹੈ ਇਹ ਕਾਰਬੀ ਐਮਰਜੈਂਸੀ ਲੰਦੀ ਜਾ ਰਹੀ ਹੈ ਕਿੰਨੇ ਕੇ ਸਾਲ ਦਾ ਜੀ ਇਹ 40 ਸਾਲ ਤੋਂ ਉਪਰ ਹੈ ਜੀ ਦੀ ਇਹ ਬਾਥਰੂ ਪਿੱਛੇ ਕਰਨ ਲੱਗੇ ਹਾਂ। ਬਾਈ, ਕਾਂ ਦੀ ਬੱਸ ਬੈਕ ਕਰਾ ਲਾਗੀ ਪੂਰੀ ਜਾਮ ਲੱਗਿਆ ਗਿਆ। ਜੇ ਮੈਂ ਕਹਾਂ ਕਿ ਥੱਲੇ ਆ ਕੇ ਬੱਸ ਥੱਲੇ ਬੱਸ ਵੀ ਪੇਟ ਬੱਜੀ ਫਿਰ ਰੁਕਣਾ ਕੀ ਮੂਵਮੈਂਟ ਹੈ? ਅੱਜ ਸਾਢੇ 3:00 ਸੱਟ। ਕਿਹੜੀਆਂ ਤਰ੍ਹਾਂ ਮਾਹਤਵਪੂਰਨਤਾ ਕੀ ਤਕੀਦ ਪਤਾ ਦਰਤੀ? ਹਾਂ ਮੈਂ ਮੈਂ ਬਕਰਾ ਬਣ ਗਿਆ ਸੀ ਸਾਨੂੰ ਉੱਪਰ ਭਰ ਪਈ ਸੀ। ਡਰਾਈਵਰ ਨੇ ਹਮਸੁਖ ਪਾਸੇ ਕਰਾ ਗਏ। ਕਿਹੜੀਆਂ ਤਰ੍ਹਾਂ ਮਾਹਤਵਪੂਰਨਤਾ ਇਹਨੂੰ ਪਾਸੇ ਕਰਾ। 686106 ਵੀਰ ਜੀ ਨਸ। बार बार तो ये इलेक्ट्रिक वाली बैया जी नहीं मौके पे बस पता चला गया ड्राइवर चला रहा था पीछे बैक कर रहे थे उन्हें पता ही ये भी भीड़ नहीं उन्हें पता था जाम लगया थी उधर जी उन्हें नहीं पता लगया पास से मजीऊंगा कि नहीं पता ना तो उधर जा के सांबज में दाखिल डॉक्टर लग गया नहीं वो ਅੱਜ ਵਸੇ ਖੜੀ ਰਹੇ ਹਾਂ ਅੱਜ ਵਸੇ ਖੜੀ ਰਹੇ ਹਾਂ ਇਹ ਡਰਾਈਵਰ ਆਪੂ ਦੇ ਹਸਪਤਲ ਲੈ ਕੇ ਗਿਆ ਤੇ ਪਰ ਵਾਸਤੇ ਤੇ ਦੂਰ ਲੈ ਕੇ ਜੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jangan kalian tinggi.